ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Pathankotstarmedia, ਮੈਂ ਤੁਹਾਡਾ ਦੋਸਤ ਮਾਨਵ। ਦੱਸ ਦਈਏ ਕਿ ਪਠਾਨਕੋਟ ਦੇ ਨਾਲ ਲੱਗਦੇ ਪਿੰਡ ਤਾਜਪੁਰ ਵਿਖੇ ਇੱਕ ਪਤੀ ਨੇ ਆਪਣੀ ਪਤਨੀ ਦਾ ਕੀਤਾ ਕਤਲ। ਮਾਮੂਲੀ ਜਿਹੀ ਗੱਲ ਨੂੰ ਲੈ ਕੇ ਪਤੀ ਨੇ ਤੇਜ਼ ਹਥਿਆਰ ਨਾਲ ਪਤਨੀ ਤੇ ਕੀਤਾ ਵਾਰ। ਮਹਿਲਾ ਦੀ ਮੌਤ ਤੋਂ ਬਾਅਦ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਕੀਤੀ ਸ਼ੁਰੂ। ਤੁਸੀਂ ਵੀ ਦੇਖੋ ਇਹ ਪੂਰੀ ਖਬਰ।
ਇਹ ਇਹਨਾਂ ਦਾ ਕੀ ਨਾਮ ਔਰ ਕੀ ਲੱਗਦਾ ਤੁਹਾਡੇ?
ਮੇਰੇ ਸਿਸਟਰ ਲੱਗਦੇ, ਸਵਿਤਾ ਦੇਵੀ ਨਾਂ ਸੀ ਇਹਦਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਆ ਲੜਾਈ ਹੋਈ ਆ। ਮੈਨੂੰ ਫੋਨ ਗਿਆ, ਮੈਂ ਕਿਹਾ ਚੱਲ ਮਾਰਨਾ ਹੁਣੇ ਹੀ। ਮੈਂ ਜਦੋਂ ਨੂੰ ਆਇਆ, ਉਹਨੂੰ ਦੁਨੀਆ ਉੱਜੜ ਗਈ ਤੇ ਮੈਂ ਕੀ ਕਰਨਾ ਇੱਥੇ।
ਕਿਸ ਤਰ੍ਹਾਂ ਡੈਥ ਹੋਈ ਹੈ?
ਡਾਟ ਮਾਰਿਆ ਸਿਰ 'ਚ ਉਹਨੂੰ।
ਕਿੰਨੇ ਮਾਰਿਆ?
ਕਿਹਨਾਂ ਵੱਲੋਂ?
ਉਹਦੇ ਘਰ ਵਾਲੇ ਵੱਲੋਂ।
ਕੋਈ ਲੜਾਈ ਝਗੜਾ ਸੀ, ਕਿਸ ਚੀਜ਼ ਨੂੰ ਲੈ ਕੇ?
ਕੱਲ ਦੀ ਕੋਈ ਲੜਾਈ ਨਹੀਂ। ਕੱਲ ਅਸੀਂ ਆਏ ਹੋਏ ਸੀ ਤੇ ਕੋਲ ਬੜੇ ਵਧੀਆ ਸ਼ਾਂਤ ਨਾਲ ਰਹਿਣ ਦੇ। ਸਵੇਰੇ 5 ਵਜੇ ਨਾਲ ਜਦੋਂ ਫੋਨ ਕੀਤਾ, ਉਦੋਂ ਕਹਿੰਦੀ, "ਭਾਜੀ, ਮੈਨੂੰ ਬਚਾ ਲਓ।" ਮੈਂ ਦੌੜਿਆ ਇੱਧਰ ਨੂੰ ਤੇ ਮੇਰੇ ਆਂਦੇ ਨੂੰ ਦੁਨੀਆ ਉੱਜੜ ਗਈ ਭਰਾ।
ਕਿੰਨੇ ਕੁ ਚਿਰ ਹੋਇਆ ਸ਼ਾਦੀ ਹੋਏ ਨੂੰ?
14 ਚ ਹੋਇਆ ਵਿਆਹ ਉਹਨਾਂ ਦਾ।
ਤੇ ਕਿੰਨੇ ਕੁ ਬੱਚੇ ਹੈਗੇ ਉਹਨਾਂ ਦੇ?
ਬੱਚੇ ਤਿੰਨ ਬੱਚੇ ਆ, 5 ਸਾਲ 5 ਮਹੀਨਿਆਂ ਦਾ ਮੁੰਡਾ ਛੋਟਾ, ਦੋ ਬੇਟੀਆਂ ਵੱਡੀਆਂ।
ਪਹਿਲਾਂ ਵੀ ਮਾਰਦਾ ਸੀ?
ਪਹਿਲਾਂ ਜਦੋਂ ਬੱਚਾ ਬੁੱਚੀ ਕੋਈ ਨਹੀਂ ਸੀ, ਉਦੋਂ ਮਾਰਦਾ ਰਿਹਾ ਤੇ ਕੁੜੀ ਸਾਡੇ ਨਾਲ ਸ਼ੇਅਰ ਹੀ ਨਹੀਂ ਕਰਦੀ ਜੀ ਗੱਲ ਵੀ ਚਲੋ ਆਪਣਾ ਟਾਈਮ ਕੱਢੀ ਜਾਓ। ਜਦੋਂ ਬੇਟੀ ਵੱਡੀ ਹੋਈ ਤੇ ਫਿਰ ਇਹਨੂੰ ਮਤਲਬ ਵਧੀਆ ਰਹਿਣ ਲੱਗ ਪਏ ਆਪਸ ਚ।
ਘਰ ਵਾਲੇ ਦਾ ਕੀ ਨਾਮ ਹੈ?
ਬਲਰਾਮ।
ਕੀ ਕੰਮ ਕਰਦੇ?
ਮੋਟਰਸਾਈਕਲ ਦੀ ਰਿਪੇਅਰ ਕਰਦਾ ਰਿਹਾ।
ਕਿਹੜੀ ਜਗ੍ਹਾ?
ਅਕਾਲਗੜ੍ਹ ਹੀ ਪੈਂਦਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਾਨੂੰ ਨੂੰ ਇਨਸਾਫ ਚਾਹੀਦਾ ਜੀ, ਠੀਕ ਹੈ ਨੀ?
ਕੀ ਮਾਮਲਾ ਹੈ?
ਅੱਜ ਸਵੇਰੇ ਕਰੀਬ 9 ਕੁ ਵਜੇ ਰੰਧਾਵਾ ਹਸਪੀਟਲ ਮਲਕਪੁਰ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਉੱਥੇ ਇੱਕ ਪੇਸ਼ੈਂਟ ਜਿਹਦਾ ਨਾਮ ਸਵਿਤਾ ਦੇਵੀ ਹੈਗਾ, ਜੋ ਪਿੰਡ ਤਾਜਪੁਰ ਦੀ ਰਹਿਣ ਵਾਲੀ ਹੈ, ਇਸ ਔਰਤ ਦੇ ਉੱਤੇ ਇੱਕ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਗਿਆ ਸੀਗਾ, ਜਿਹਦੇ ਕਰਕੇ ਕਿ ਇਹਦੀ ਮੌਤ ਹੋ ਗਈ ਸੀਗੀ। ਜਿਸ ਦੇ ਉਪਰੰਤ ਪੁਲਿਸ ਪਾਰਟੀ ਜਿਹੜੀ ਸੀਗੀ ਮੌਕੇ ਤੇ ਭੇਜੀ ਗਈ। ਮੌਕੇ ਤੇ ਪਹੁੰਚ ਕੇ ਜਿਹੜੇ ਔਰਤ ਦੇ ਪਰਿਵਾਰਜਨ ਹੈਗੇ ਨੇ, ਪਿਤਾ ਭਰਾ ਸੋਹਣ ਲਾਲ, ਉਹਦੇ ਬਿਆਨਾਂ ਦੇ ਮੁਕੱਦਮਾ ਦਰਜ ਜੋ ਕੀਤਾ ਗਿਆ, ਉਹ ਇਸੇ ਔਰਤ ਦਾ ਹਸਬੈਂਡ ਹੈਗਾ ਜਿਹਦਾ ਨਾਂ ਕਿ ਬਲਰਾਮ ਹੈਗਾ। ਉਹਨਾਂ ਨੇ ਉਹਦੇ ਤੇ ਐਲੀਗੇਸ਼ਨ ਲਾਏ ਨੇ ਕਿ ਬਲਰਾਮ ਨੇ ਹੀ ਤੇਜ਼ਧਾਰ ਹਥਿਆਰ ਨਾਲ ਉਹਦੀ ਭੈਣ ਦਾ ਕਤਲ ਕੀਤਾ, ਜਿਹਦੇ ਕਰਕੇ ਕਿ ਇਹਦੇ ਜਿਹੜਾ ਬਲਰਾਮ, ਜਿਹੜਾ ਲੜਕੀ ਦਾ ਪਤੀ ਹੈਗਾ, ਇਹਦੇ ਖਿਲਾਫ 103 ਬੀਐਨਐਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ ਹੈ।
ਸਰ, ਕਿਸ ਚੀਜ਼ ਨੂੰ ਲੈ ਕੇ ਜਿਹੜਾ ਲੜਾਈ ਝਗੜਾ ਹੋਏਗਾ, ਮਾਰਿਆ?
ਬਲਰਾਮ ਜਿਹੜਾ ਹੈਗਾ, ਉਹਨੂੰ ਪੁਲਿਸ ਹਿਰਾਸਤ ਵਿੱਚ ਲਿਆ ਲਿਆ ਗਿਆ ਤੇ ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈ ਤੇ ਜੋ ਵੀ ਕਾਰਨ ਹੋਣਗੇ ਮੌਤ ਦੇ, ਉਹ ਤਫਤੀਸ਼ ਵਿੱਚ ਸਾਹਮਣੇ ਆ ਜਾਣਗੇ।